ਸੰਵੇਦਨਸ਼ੀਲ ਸਾਥੀਓ, ਪਹਿਲਗਾਮ ਵਿੱਚ ਜੋ ਨਰਸੰਹਾਰ ਹੋਇਆ ਹੈ, ਉਸ ਦੇ ਖਿਲਾਫ ਬਠਿੰਡੇ ਵਿੱਚ ਜੋ ਆਵਾਜ਼ ਆਪਾਂ ਰਲ ਕੇ ਉਠਾ ਰਹੇ ਹਾਂ, ਮੈਂ ਇਹ ਆਸ ਕਰਦਾ ਕਿ ਇਹ ਆਵਾਜ਼ ਲਾਟ ਬਣੇ। ਇਸ ਤਰ੍ਹਾਂ ਦੇ ਜੋ ਕਤਲੇਆਮ ਕੀਤੇ ਜਾ ਰਹੇ ਨੇ, ਗਿਣ ਮਿੱਥ ਕੇ ਕੀਤੇ ਜਾ ਰਹੇ ਨੇ, ਸੋਚ ਸਮਝ ਕੇ ਕੀਤੇ ਜਾ ਰਹੇ ਨੇ, ਉਹਨਾਂ ਦੇ ਸਾਹਮਣੇ ਜੋ ਏਜੰਡੇ ਰੱਖ ਕੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਰੋਕੀਏ ਤੇ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੇ ਕਤਲੇਆਮ ਨਾ ਹੋਣ, ਉਸ ਤਰ੍ਹਾਂ ਦਾ ਵਾਤਾਵਰਨ ਸਿਰਜੀਏ। ਇਹ ਸਾਰਾ ਕੁਛ ਜੇ ਰੁਕ ਸਕਦਾ ਹੈ ਤਾਂ ਉਸ ਦੇ ਵਾਸਤੇ ਇੱਕ ਵੱਡੀ ਜਨਤਕ ਲਹਿਰ ਖੜ੍ਹੀ ਕਰਨ ਦੀ ਲੋੜ ਹੈ। ਅੱਜ ਅਸੀਂ ਬੇਸ਼ੱਕ ਥੋੜ੍ਹੇ ਹਾਂ, ਚਿੜੀ ਵਾਂਗ ਅਸੀਂ ਉਹ ਹਾਂ ਜਿਨ੍ਹਾਂ ਨੇ ਬਲਦੇ ਹੋਏ ਜੰਗਲ ਤੇ ਦੋ ਬੂੰਦਾਂ ਸਿੱਟੀਆਂ ਨੇ। ਮੈਂ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰਕੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਦੇਵਾਂਗਾ, ਜਿਨ੍ਹਾਂ ਨੇ ਆਪਣੀ ਜਾਨ ਦੀ ਬਲੀ ਦੇ ਕੇ ਇਹਨਾਂ ਸਮਿਆਂ ਵਿੱਚ ਉਹਨਾਂ ਹਾਕਮਾਂ ਦਾ ਕਰੂਰ ਚਿਹਰਾ ਨੰਗਾ ਕੀਤਾ ਹੈ। ਕਵਿਤਾ ਦੇ ਬੋਲ ਨੇ: ਹੁਣ ਨਹੀਂ ਮੇਰਾ ਜੀ ਕਰਦਾ, ਹੁਣ ਨਹੀਂ ਮੇਰਾ ਜੀ ਕਰਦਾ ਕਿ ਪਹਿਲਗਾਮ ਦੀਆਂ ਬਰਫ਼ਾਂ ਉੱਤੇ ਲੰਮੇ ਪੈ ਕੇ ਝੱਲ ਬਲੱਲੀਆਂ ਕਰੀਏ ਗੱਲਾਂ। ਹੁਣ ਤਾਂ ਮੇਰਾ ਜੀ ਕਰਦਾ ਹੈ ਆਦਿਲ ਵਾਂਗੂੰ ਅੱਗੇ ਹੋ ਕੇ ਖੋਹ ਲਈਏ ਸੰਤਾਲੀਆਂ,ਹੋਣ ਨਾ ਦਈਏ ਸੰਤਾਲੀਆਂ, ਖੋਹ ਲਈਏ ਸੰਤਾਲੀਆਂ, ਹੋਣ ਨਾ ਦਈਏ ਸੰਤਾਲੀਆਂ।